ਮੋਰਚੇ ਦਾ ਹੀ ਭਰ ਦਿਓ ਥੋੜ੍ਹਾ ਜਿਹਾ। ਸੋ ਆਹ ਮੋਰਚੇ ਸੰਬੰਧੀ ਜੋ ਚੱਲ ਰਿਹਾ ਹੈ, ਇਹ 17 ਜੁਲਾਈ 1982 ਨੂੰ ਸੋ ਜੋ ਜੀਪ ਫੜੀ ਸੀਗੀ ਪੁਲਿਸ ਵਾਲਿਆਂ ਨੇ, ਉਹਦੇ ਵਿੱਚ ਤਿੰਨ ਸਿੰਘ ਆਪਣੇ ਜਥੇ ਦੇ ਸਨ, ਮਹਿਤੇ ਨੂੰ ਜਾ ਰਹੇ ਸੀ। ਉਹ ਜੀਪ ਛੁਡਾਉਣ ਵਾਸਤੇ ਭਾਈ ਅਮਰੀਕ ਸਿੰਘ ਤੇ ਬਾਬਾ ਥਾਰਾ ਸਿੰਘ ਜੀ, ਸੋ ਇਹ ਗਏ ਸੀ ਤੇ ਪੁਲਿਸ ਵਾਲਿਆਂ ਨੇ ਫੜ ਕੇ 19 ਜੁਲਾਈ ਨੂੰ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ। ਦਾਸ ਨੇ ਉਸ ਦਿਨ ਇੱਥੇ ਪਹੁੰਚ ਕੇ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਦਾ ਆਸਰਾ ਲੈ ਕੇ ਅਰਦਾਸ ਕੀਤੀ ਸੀ ਕਿ ਸੱਚੇ ਪਾਤਸ਼ਾਹ, ਜੇ ਤਾਂ ਪੰਥ, ਕੌਮ ਤੇ ਧਰਮ ਵਾਸਤੇ ਮੈਂ ਮੋਰਚਾ ਲਾ ਰਿਹਾ, ਫੇਰ ਤਾਂ ਮੈਨੂੰ ਸਫਲਤਾ ਬਖਸ਼ੋ, ਤੇ ਜੇ ਮੈਂ ਆਪਣੀ ਨਿੱਜੀ ਸ਼ੋਹਰਤ ਵਾਸਤੇ ਲਾ ਰਿਹਾ ਤਾਂ ਫਿਰ ਅਸਫਲਤਾ ਬਖਸ਼ੋ। ਇਹਦਾ ਫੈਸਲਾ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਤੁਹਾਡੇ ਆਪਣੇ ਹੱਥ ਵਿੱਚ ਹੈ। ਤੇ ਇਹ ਢਾਈਆਂ ਘੰਟਿਆਂ ਵਿੱਚ ਕੇਵਲ ਮੋਰਚਾ ਲੱਗਾ ਹੈ। 2:30 ਵਜੇ ਮੈਂ ਇੱਥੇ ਪਹੁੰਚਿਆ ਤੇ 5 ਵਜੇ ਪਹਿਲਾ ਜਥਾ ਭੇਜ ਦਿੱਤਾ ਸੀ। ਇਹ 19 ਜੁਲਾਈ ਤੇ 1982 ਵਾਲੇ ਦਿਨ ਇਹ ਮੋਰਚਾ ਆਰੰਭ ਹੋਇਆ ਸੀ। ਭਾਵੇਂ ਭਰਾਵਾਂ ਦਾ ਕਥਨ ਇਹ ਹੈ ਕਿ 4 ਅਗਸਤ ਨੂੰ ਹੈ, ਅਸਲੀਅਤ ਇਹ ਹੈ, ਹੋਇਆ ਸੀ ਕੇਵਲ ਧੱਕੇਸ਼ਾਹੀ ਤੋਂ। ਗੌਰਮੈਂਟ ਇਹਨਾਂ ਨੂੰ ਮਾਰਨਾ ਚਾਹੁੰਦੀ ਸੀ। ਉਸ ਵੇਲੇ ਮੰਗ ਸੀਗੀ ਹਰਿਮੰਦਰ ਸਾਹਿਬ ਦੀ ਨੂੰ, ਸ਼ਹਿਰ ਨੂੰ ਪਵਿੱਤਰ ਦਰਜਾ ਕਰਾਰ ਦਿਵਾਉਣਾ ਤੇ ਸਿੰਘਾਂ ਦੀ ਰਿਹਾਈ ਤੇ ਝੂਠੇ ਕੇਸ ਵਾਪਸ। 4 ਅਗਸਤ ਵਾਲੇ ਦਿਨ ਸਾਰੇ ਇਕੱਠੇ ਹੋ ਕੇ ਅੱਗੇ ਚੱਲੇ ਹੈ ਤੇ ਉਹਦੇ ਵਿੱਚ ਜੋ ਅਨੰਦਪੁਰ ਦਾ ਰੈਜੂਲੇਸ਼ਨ ਹੈ, ਇਹ ਪੂਰਾ ਮਨਾਉਣਾ, ਸਿੱਖ ਵੱਖਰੀ ਕੌਮ ਤੇ ਸਿੱਖਾਂ ਦਾ ਪਰਸਨਲ ਲਾ ਵੱਖਰਾ, ਇਹ ਮਨਾਉਣਾ ਹੈ। ਤੇ ਇਹਦੇ ਵਿੱਚ ਮੈਂ ਬੇਨਤੀ ਕਰਦਾ ਸੰਗਤ ਨੂੰ, ਜੋ ਜ਼ਿੰਮੇਵਾਰ ਸੱਜਣ ਅਕਾਲੀ ਦਲ ਵੱਲੋਂ, ਉਹਨਾਂ ਬਾਰੇ ਮੈਂ ਕੁਝ ਬਹੁਤਾ ਨਹੀਂ ਕਹਿਣਾਗਾ, ਉਹ ਤੁਸੀਂ ਜਾਣੋ ਤੇ ਤੁਹਾਡਾ ਕੰਮ ਹੈ ਤੇ ਉਹ ਜਾਣਨ। ਹਾਂ, ਇੱਕ ਭਰੋਸੇ ਨਾਲ ਗੱਲ ਜ਼ਰੂਰ ਕਹਿ ਦਿੰਦਾ, ਐਤਕੀਂ ਜਾਂ ਟਾਂਡਿਆਂ ਵਾਲੀ ਰਹੂਗੀ ਜਾਂ ਭਾਂਡਿਆਂ ਵਾਲੀ, ਐਤਕੀਂ ਮੂੰਹ ਨੂੰ ਜੂਸ ਲੱਗ ਕੇ ਤੇ ਜੈਕਾਰਾ ਨਹੀਂ ਛੱਡਿਆ ਜਾਣਾ। ਜਾਂ ਤਾਂ ਅਨੰਦਪੁਰ ਦਾ ਮਤਾ ਪੂਰਾ ਮਿਲੂ ਕਿ ਜਾਂ ਸੀਸ ਲੱਗਣਗੇ। ਸੋ ਦਾਸ ਚੁੱਪ ਇਸ ਵਾਸਤੇ ਹੈ ਕਿ ਪ੍ਰੋਗਰਾਮ ਸਾਂਝਾ ਚੱਲ ਰਿਹਾ ਹੈ, ਮੇਰੇ ਵੱਲੋਂ ਕੋਈ ਨੁਕਤਾਚੀਨੀ ਕਰਨੀ ਜਾਂ ਖਬਰਾਂ ਦੇਣੀਆਂ, ਉਹ ਮੈਂ ਮੁਨਾਸਬ ਨਹੀਂ ਸਮਝਦਾ। ਤੇ ਕੁਝ ਅਖਬਾਰਾਂ ਵਾਲੇ ਵੀ ਪਾਬੰਦੀ ਲਾਈ ਬੈਠੇ, ਜੇ ਕੋਈ ਖਬਰ ਦੇਵਾਂ ਤੇ ਉਹ ਕਰੜੀ ਖਬਰ ਛਾਪਦੇ ਨਹੀਂ। ਇਸ ਵਾਸਤੇ ਸਿੱਖ ਡਾਵਾਂ ਡੋਲ ਨਾ ਹੋਇਓ ਕਿ ਪਿਛਲੇ ਮੋਰਚਿਆਂ ਦੀ ਤਰ੍ਹਾਂ ਕਿਤੇ ਜੂਸ ਲਾ ਕੇ ਉੱਥੇ ਪਹੁੰਚ ਕੇ ਗੱਲਬਾਤ ਕਰਕੇ ਤੇ ਕਿਤੇ ਨਿੱਘਰ ਹੀ ਨਾ ਜਾਣ। ਜੇ ਨਿੱਘਰਨਗੇ ਤੇ ਦਾਸ ਬੈਠਾ ਹੈ, ਮੈਂ ਆਪਣੇ ਸਿਰ ਧੜ ਦੀ ਬਾਜੀ ਜ਼ਰੂਰ ਲਾਵਾਂਗਾ, ਪਰ ਅਨੰਦਪੁਰ ਦੇ ਰੈਜੂਲੇਸ਼ਨ ਤੋਂ ਘੱਟ ਇੱਕ ਰੱਤੀ ਮਾਤਰ ਵੀ ਨਾ ਮੰਨਾਂਗਾ ਤੇ ਨਾ ਮੰਨਣ ਨੂੰ ਤਿਆਰ ਹੈ। ਇਹ ਸੰਗਤ ਯਕੀਨ ਪੂਰਾ ਪੂਰਾ ਰੱਖਿਓ। ਹੁਣ ਠੀਕ ਹੈ, ਤਿੰਨ ਚਾਰ ਮੀਟਿੰਗਾਂ ਹੋ ਗਈਆਂ ਤੇ ਇਹਨਾਂ ਨੇ ਮੇਰੀ ਲੋੜ ਨਹੀਂ ਸਮਝੀ, ਨਾ ਮੀਟਿੰਗ ਵਿੱਚ ਸੱਦਿਆ ਤੇ ਨਾ ਮੈਂ ਗਿਆ। ਬਾਕੀ ਤੁਸਾਂ ਇਹ ਖਬਰਾਂ ਪੜ੍ਹੀਆਂ ਸੀ ਕਿ ਭਿੰਡਰਾਂ ਵਾਲੇ ਨੇ ਕੁਝ ਸੁਝਾਅ ਦਿੱਤਾ ਕਿ ਇੱਕ ਫਿਰਕੇ ਦੇ ਲੋਕਾਂ ਨੂੰ ਮਾਰਿਆ ਜਾਵੇ, ਇਹ ਸਰਾਸਰ ਗਲਤ ਹੈ, ਕੇਵਲ ਬਦਨਾਮ ਕਰਨ ਵਾਸਤੇ ਦਿੱਤਾ ਹੈ। ਜਿਹੜੇ ਸੁਝਾਅ ਮੈਂ ਦਿੱਤੇ ਅਖਬਾਰਾਂ ਵਿੱਚ ਤਾਂ ਨਹੀਂ ਦਿੱਤੇ, ਪਰ ਇਹ ਟੇਪ ਹੋ ਰਹੀ ਕਰਕੇ ਤੁਹਾਨੂੰ ਇੱਥੇ ਪਤਾ ਲੱਗ ਜਾਊ। ਉਹਨਾਂ ਸੁਝਾਵਾਂ ਬਾਰੇ ਮੈਂ ਤੁਹਾਨੂੰ ਦੱਸ ਦੇਣਾ ਵੀ ਕੀ ਦਿੱਤੇ ਸੀ ਤੇ ਤੁਸੀਂ ਇਹ ਦੱਸੋ ਵੀ ਗਲਤ ਹੈ ਕਿ ਠੀਕ ਹੈ। ਪਹਿਲਾਂ ਤਾਂ ਜਦੋਂ 25-30 ਹਜ਼ਾਰ ਸਿੰਘਾਂ ਦੀਆਂ ਗ੍ਰਿਫਤਾਰੀਆਂ ਹੋਈਆਂ, ਉਹ ਜੇਲ੍ਹਾਂ ਵਿੱਚੋਂ ਕਢਾਏ ਹੈ, ਉਸ ਵੇਲੇ ਦਾਸ ਨੇ ਇਹ ਤੇ ਪ੍ਰੋਟੈਸਟ ਕੀਤਾ ਸੀ ਵੀ ਨਹੀਂ ਨਿਕਲਣੇ ਚਾਹੀਦੇ, ਇੱਕ ਹਫ਼ਤਾ ਆਪਾਂ ਨੂੰ ਠਹਿਰ ਜਾਣਾ ਚਾਹੀਦਾ। ਪਰ ਇੰਨਾ ਕਹਿਣ ਦੇ ਬਾਵਜੂਦ ਵੀ ਬਿਨਾਂ ਮੈਥੋਂ ਪੁੱਛੇ ਤੋਂ ਉਹ ਜੇਲ੍ਹਾਂ ਵਿੱਚੋਂ ਕਢਾਏ ਗਏ। ਇਹ ਹੁਣ ਤੁਸੀਂ ਸੋਚ ਲਓ ਵੀ ਆਪਾਂ ਲਾਭ ਖੱਟਿਆ ਕਿ ਨੁਕਸਾਨ ਉਠਾਇਆ। ਉਦੋਂ ਪਿੱਛੋਂ ਫੇਰ ਮੀਟਿੰਗ ਹੋਈ, ਉਹਦੇ ਵਿੱਚ ਮੈਨੂੰ ਪੁੱਛਿਆ ਗਿਆ ਕਿ ਅਸੀਂ ਪੰਜ ਮੈਂਬਰੀ ਕਮੇਟੀ ਬਣਾਉਣਾ ਚਾਹੁੰਦੇ ਹਾਂ ਦਿੱਲੀ ਗੱਲਬਾਤ ਕਰਨ ਨੂੰ, ਤੇ ਤੂੰ ਦੱਸ। ਮੈਂ ਉਹਦਾ ਵੀ ਬਾਈਕਾਟ ਕੀਤਾ ਸੀ ਕਿ ਪੰਜ ਮੈਂਬਰੀ ਕਮੇਟੀ ਦੀ ਕੋਈ ਲੋੜ ਨਹੀਂ, ਦਿੱਲੀ ਵਾਲੇ ਇੱਥੇ ਆਉਣ। ਜੇ ਇੰਦਰਾ ਗਾਂਧੀ ਪਹਾੜੀਆਂ ਲੰਘ ਕੇ ਕਸ਼ਮੀਰ ਸ਼ੇਖ ਅਬਦੁੱਲੇ ਕੋਲ ਜਾ ਸਕਦੀ ਹੈ ਸਲਾਹ ਕਰਨ ਨੂੰ, ਤੇ ਕੀ ਜੀਟੀ ਰੋਡ ਤੇ ਅੰਮ੍ਰਿਤਸਰ ਪਹੁੰਚਣ ਨੂੰ ਬਹੁਤ ਮੁਸ਼ਕਲ ਹੈ? ਇਸ ਵਾਸਤੇ ਇੱਥੇ ਆ ਕੇ ਗੱਲ ਕਰੇ, ਕੋਈ ਲੋੜ ਨਹੀਂ। ਉਹ ਵੀ ਇਹਨਾਂ ਭਰਾਵਾਂ ਨੇ ਵੀਰ ਕੇ ਬਣਾਈ। ਫੇਰ ਇਹਨਾਂ ਰਾਏ ਮੰਗੀ ਕਿ ਪੰਜ ਮੈਂਬਰੀ ਕਮੇਟੀ ਨੂੰ ਦਿੱਲੀ ਭੇਜੀਏ ਕਿ ਨਾ। ਉਹਦਾ ਵੀ ਦਾਸ ਨੇ ਬਾਈਕਾਟ ਕੀਤਾ ਵੀ ਨਹੀਂ ਭੇਜਣੀ ਚਾਹੀਦੀ, ਇੱਥੇ ਆਉਣ। ਉਹ ਫੇਰ ਉੱਥੇ ਜਾਂਦੇ ਰਹੇ। ਉਹਦਾ ਸਿੱਟਾ ਹੁਣ ਸੰਗਤ ਦੇ ਤੁਹਾਡੇ ਸਾਹਮਣੇ ਹੈ। ਇਦੋਂ ਵੱਧ ਮੈਂ ਕੁਝ ਬਹੁਤਾ ਨਹੀਂ ਕਹਿੰਦਾ ਗਾ, ਇਹ ਟੂਕ ਮਾਤਰ ਦੱਸਿਆ। ਫੇਰ ਜਿਸ ਵੇਲੇ ਏਸ਼ੀਆਈ ਗੇਮਾਂ ਹੋਈਆਂ, ਉਸ ਵੇਲੇ ਮੀਟਿੰਗ ਵਿੱਚ ਮੈਨੂੰ ਸੱਦਿਆ ਗਿਆ। ਉਸ ਵੇਲੇ ਸੁਝਾਅ ਲਿਆ ਸੀ, ਦਾਸ ਨੇ ਸੁਝਾਅ ਦਿੱਤਾ ਸੀ। ਪਹਿਲਾਂ ਇਹਨਾਂ ਪੁੱਛਿਆ, ਮੈਂ ਪੁੱਛਿਆ ਸੀ ਕਿ ਦੱਸੋ ਗਰਮ ਕੰਮ ਕਰਨਾ ਕਿ ਸ਼ਾਂਤਮਈ ਰੱਖਣਾ ਹੈ? ਕਹਿੰਦੇ ਜੀ ਸ਼ਾਂਤਮਈ ਚਾਹੀਦਾ। ਮੈਂ ਸ਼ਾਂਤਮਈ ਰੱਖਣਾ ਹੈ ਤੇ ਮੈਂ ਸਾਰੇ ਮਹਾਤਮਾ ਨੂੰ ਇਕੱਠੇ ਕਰਦਾ ਜਿੰਨੇ ਮੇਰੇ ਮਲਾਪੀ ਹੈ, ਤੁਸੀਂ ਸਾਰੇ ਲੀਡਰ ਇਕੱਠੇ ਹੋਵੋ ਤੇ 3-4 ਲੱਖ ਦਾ ਇਕੱਠ ਕਰਕੇ ਦਿੱਲੀ ਨੂੰ ਕੂਚ ਕਰੀਏ। ਇੱਕ ਤਾਂ ਜਿਹੜਾ ਹਿੱਕੜਬਾਜ਼ ਕੀਤੀ ਨੇ ਹਰਭਜਨ ਨੇ, ਭਜਨ ਲਾਲ ਨੇ, ਕਿ ਕੋਈ ਸਿੱਖ ਦਿੱਲੀ ਨੂੰ ਲੰਘ ਕੇ ਵਿਖਾਵੋ, ਨਾਲੇ ਤਾਂ ਉਹਦੇ ਹਿੱਕੜਬਾਜ਼ੀ ਟੁੱਟੂਗੀ ਤੇ 3 ਲੱਖ ਦਾ ਇਕੱਠ ਕਰਕੇ ਪਾਰਲੀਮੈਂਟ ਦਾ ਘੇਰਾ ਪਾ ਕੇ ਬੈਠੇ ਰਹੋ, ਤੇ ਨਾਲ ਮੈਂ ਵੀ ਚੱਲਾਂਗਾ, ਸੰਤ ਸਾਰੇ ਮਹਾਤਮਾ ਖਾਲਸੇ ਵਾਲੇ ਵੀ ਚੱਲਣਗੇ ਤੇ ਤੁਸੀਂ ਵੀ ਅਕਾਲੀ ਦਲ ਦੇ ਲੀਡਰ ਚੱਲੋ। ਉਹ ਪ੍ਰੋਗਰਾਮ ਸੰਗਤ ਹੁਣ ਸੋਚ ਲਓ ਵੀ ਚੰਗਾ ਸੀ ਕਿ ਮਾੜਾ ਸੀ, ਕਿ ਇੰਨੇ ਇਕੱਠੇ 4 ਲੱਖ ਹੋ ਕੇ ਤੁਰਦੇ ਤੇ ਗੌਰਮੈਂਟ ਦੀ ਜ਼ਰੂਰਤ ਸੀ ਗੋਲੀਆਂ ਚਲਾਉਣ ਦੀ? ਇਹਦਾ ਨਿਰਣਾ ਆਪ ਹੀ ਸੰਗਤ ਕਰ ਲਿਓ। ਫੇਰ ਕਹਿਣ ਲੱਗੇ ਜੀ ਇਹ ਤਾਂ ਮੁਸ਼ਕਲ ਹੈ। ਫੇਰ ਰਾਏ ਦਾਸ ਨੇ ਦਿੱਤੀ ਸੀ ਕਿ ਜੋ ਬਿਜਲੀ ਜਾ ਰਹੀ ਹੈ ਇਹਦੇ ਬਾਰੇ ਬੰਦ ਕੀਤਾ ਜਾ ਸਕਦਾ, ਕੋਈ ਢੰਗ ਅਪਣਾਇਆ ਜਾ ਸਕਦਾ ਹੈ। ਇਹਦੇ ਬਾਰੇ ਵੀ ਇਹਨਾਂ ਨੇ ਰਾਏ ਪ੍ਰਵਾਨ ਨਹੀਂ ਕੀਤੀ। ਫੇਰ ਪਾਣੀ ਦਾ ਸੀਗਾ, ਉਹਦਾ ਢੰਗ ਹੋਰ ਸੀ, ਉਹ ਮੈਂ ਦੱਸਣਾ ਇੱਥੇ ਮੁਨਾਸਬ ਨਹੀਂ ਸਮਝਦਾ। ਉਹ ਰਾਏ ਦਿੱਤੀ ਸੀ, ਉਹ ਵੀ ਇਹਨਾਂ ਸਵੀਕਾਰ ਨਹੀਂ ਕੀਤੀ। ਫੇਰ ਉਦੋਂ ਪਿੱਛੋਂ ਇੱਕ ਦਿਨ ਵੱਡਾ ਇਕੱਠ ਹੋਇਆ ਬਹੁਤ ਭਾਰੀ ਇੱਥੇ ਮੰਜੀ ਸਾਹਿਬ ਤੇ ਦੀਵਾਨ ਹਾਲ ਸਾਹਿਬ ਵਿਖੇ, ਤਾਂ ਉਦੋਂ ਦਾਸ ਨੇ ਕਿਹਾ ਸੀ ਤੁਹਾਨੂੰ ਅੱਜ ਅਸਤੀਫੇ ਦੇਣੇ ਚਾਹੀਦੇ ਆ। ਰਾਤ ਨੂੰ ਪਹਿਲਾਂ ਮੀਟਿੰਗ ਹੋਈ ਜਿਹਦੇ ਵਿੱਚ ਡਿਕਟੇਟਰ ਸਾਹਿਬ, ਦਾਸ, ਟੌਹੜਾ ਸਾਹਿਬ, ਬਲਵੰਤ ਸਿੰਘ ਖਜ਼ਾਨਾ ਮੰਤਰੀ ਜਿਹੜਾ ਸੀ ਆਪਣੇ ਪਿੱਛੇ, ਤੇ ਸੁਖਜਿੰਦਰ ਸਿੰਘ, ਇਹ ਸਾਡੀ ਪੰਜਾਂ ਦੀ ਮੀਟਿੰਗ ਹੋਈ, ਉਹਦੇ ਵਿੱਚ ਸਵੀਕਾਰ ਕੀਤਾ ਗਿਆ। ਤੇ ਰਾਤੇ ਰਾਤ ਹੀ ਫੇਰ ਬਦਲ ਕੇ ਦਿਨ ਚੜ੍ਹੇ ਗੁਰੂ ਨਾਨਕ ਨਿਵਾਸ ਵਿੱਚ ਮੀਟਿੰਗ ਹੋਈ, ਉੱਥੇ ਦਾਸ ਨੂੰ ਬੁਲਾਇਆ, ਕਹਿੰਦੇ ਅਸੀਂ ਮੀਟਿੰਗ ਦਾ ਪ੍ਰੋਗਰਾਮ ਬਦਲ ਦਿੱਤਾ। ਮੈਂ ਕੀ ਕੀਤਾ? ਕਹਿੰਦੇ ਅਸੀਂ ਪ੍ਰੋਗਰਾਮ ਕੀਤਾ ਵੀ ਅਸਤੀਫੇ ਅੱਜ ਨਾ ਦੇਈਏ, ਤੇ ਪੰਜਾਬ ਦੇ ਮੁੱਖ ਮੰਤਰੀ ਦਾ ਘਿਰਾਓ ਕੀਤਾ ਜਾਵੇ। ਦਾਸ ਨੇ ਉਹਦਾ ਬਾਈਕਾਟ ਕੀਤਾ ਤੇ ਪੁੱਛਿਆ ਵੀ ਕਿਸ ਢੰਗ ਨਾਲ? ਕਹਿੰਦੇ ਜ਼ਿਲ੍ਹਿਆਂ ਦੇ ਜਥੇਦਾਰਾਂ ਦੀਆਂ ਡਿਊਟੀਆਂ ਲਾ ਦਈਏ ਤੇ ਉਹ ਘਿਰਾਓ ਕਰਨਗੇ। ਦਾਸ ਨੇ ਕਿਹਾ ਸੀ ਉਹ ਮੁੱਖ ਮੰਤਰੀ ਹੈ, 6 ਮਹੀਨੇ ਬੈਠਾ ਚੰਡੀਗੜ੍ਹ, ਉਹ ਆਪਣਾ ਕੰਮ ਚਲਾਈ ਚੱਲੇ, ਤੇ ਤੁਹਾਡਾ ਉੱਥੇ ਜਥੇਦਾਰ ਜੋਗਿੰਦਰ ਸਿੰਘ ਸਾਹਨੀ, ਉਹ 6 ਮਹੀਨੇ ਘੇਰਾ ਪਾ ਕੇ ਬੈਠਾ ਰਹੇਗਾ। ਕਹਿੰਦੇ ਇਹ ਤਾਂ ਮੁਸ਼ਕਲ ਹੈ। ਤੇ ਮੈਂ ਫਿਰ ਇਹ ਪ੍ਰੋਗਰਾਮ ਕਿਉਂ ਲਿਖਿਆ? ਕਹਿੰਦੇ ਜੀ ਆਪਾਂ ਪ੍ਰੋਗਰਾਮ ਹੀ ਸੰਗਤ ਨੂੰ ਕੋਈ ਦੇਣਾ, ਚਲੋ ਇੰਨੇ ਤਰੀਕੇ ਦੇ ਨਾਲ ਇਹ ਦਿਨ ਲੰਘ ਜਾਣਗੇ। ਸੋ ਦਾਸ ਇਹ ਬਾਈਕਾਟ ਕਰਕੇ ਬਾਹਰ ਨਿਕਲਿਆ ਸੀ। ਅਖਬਾਰਾਂ 'ਚ ਖਬਰ ਇਸ ਵਾਸਤੇ ਨਹੀਂ ਦਿੱਤੀ ਕਿ ਪੰਥ ਦੇ ਵਿੱਚ ਇਹ ਚੀਜ਼ਾਂ ਜ਼ਾਹਰ ਹੁੰਦੀਆਂ ਸੀ, ਤੇ ਟੇਪ ਵਿੱਚ ਮੈਂ ਅੱਜ ਤਾਂ ਭਰੀ ਹੈ ਕਿ ਇਹਨਾਂ ਨੇ ਪ੍ਰਾਪੇਗੰਡੇ ਦਾ ਅੱਡੀ ਚੋਟੀ ਦਾ ਜ਼ੋਰ ਲਾਇਆ ਕਿ ਭਿੰਡਰਾਂਵਾਲਾ ਖਰਾਬ ਕਰਦਾ ਹੈ। ਇਹ ਮੈਂ ਸੁਝਾਅ ਦਿੱਤੇ ਸੀ। ਇਹਦੇ ਵਿੱਚ ਹੁਣ ਤੁਸੀਂ ਦੱਸੋ ਵੀ ਕਿਹੜਾ ਸੁਝਾਅ ਮਾੜਾ। ਹੋਰ ਵੀ ਦੋ ਚਾਰ ਸੁਝਾਅ ਹਨ, ਉਹ ਵਿਸਤਾਰ ਪੂਰਵਕ ਕਿਤੇ ਲਿਖ ਕੇ ਤੁਹਾਨੂੰ ਭੇਜ ਦਿਆਂਗਾ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੇ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਤੋਂ
ਭਾਈ ਅਮਰੀਕ ਸਿੰਘ ਤੇ ਭਾਈ ਥਾਰਾ ਸਿੰਘ, ਇਹ ਇੱਥੇ ਰਹੋ। ਸੰਗਤ ਕਈ ਪੁੱਛਦੇ ਵੀ ਇਹ ਕਿੱਡੇ ਕੁ ਬਦਮਾਸ਼ ਆ, ਆਹ ਫੋਟੋ ਵਿੱਚ ਅੰਦਾਜ਼ਾ ਲਾ ਲਓ ਵੀ ਕਿੱਥੇ ਹੈ।
ਅੱਜ ਆਪਾਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਦੇ ਵਿਚਾਰ ਸੁਣੇ ਹਨ। ਸਾਨੂੰ ਹਾਰਦਿਕ ਪ੍ਰਸੰਨਤਾ ਹੈ ਕਿ ਅਸੀਂ ਹਜ਼ਾਰਾਂ ਮੀਲਾਂ ਤੋਂ ਦੂਰ ਆਣ ਕੇ ਇਹਨਾਂ ਦੇ ਦਰਸ਼ਨ ਕੀਤੇ ਹਨ ਔਰ ਬਹੁਤ ਸਾਰੀਆਂ ਡੂੰਘਾਈਆਂ ਦਾ ਪਤਾ ਇਸ ਕਰਕੇ ਲੱਗਿਆ ਕਿਉਂਕਿ ਜਦੋਂ ਰੂਬਰੂ ਬੈਠ ਕੇ ਗੱਲ ਕੀਤੀ ਜਾਵੇ ਤੇ ਉਹਦਾ ਕੋਈ ਨਤੀਜਾ ਹੋਰ ਨਿਕਲਦਾ ਹੈ, ਜੇਕਰ ਅਖਬਾਰਾਂ ਵਿੱਚ ਹੀ ਪੜ੍ਹੀ ਜਾਈਏ ਤੇ ਉਹਦਾ ਨਤੀਜਾ ਹੋਰ ਨਿਕਲਦਾ। ਸੋ ਇਸ ਲਈ ਅਸੀਂ ਬਾਹਰ ਵਿਦੇਸ਼ਾਂ ਵਿੱਚ ਬੈਠੇ ਸਿੱਖ ਹਮੇਸ਼ਾ ਹੀ ਆਪ ਜੀ ਦੇ ਸਹਿਯੋਗੀ ਹਾਂ ਔਰ ਹਮੇਸ਼ਾ ਹੀ ਆਪ ਜੀ ਦੇ ਨਾਲ ਮੋਢੇ ਨਾਲ ਮੋਢਾ ਡਾਹ ਕੇ ਇਸ ਪੰਥਕ ਜ਼ਿੰਮੇਵਾਰੀਆਂ ਨੂੰ ਨਿਭਾਉਣ ਦਾ ਅਸੀਂ ਪ੍ਰਣ ਕਰਦੇ ਹਾਂ। ਜੋ ਤੁਸਾਂ ਨੇ ਇਸ ਸੰਘਰਸ਼ ਦੇ ਵਿੱਚ ਆਪਣਾ ਹਿੱਸਾ ਪਾਇਆ, ਉਹਦੇ ਲਈ ਬਾਹਰਲੇ ਵਿਦੇਸ਼ਾਂ ਦੇ ਸਿੱਖ ਆਪ ਜੀ ਦੇ ਬਹੁਤ ਬਹੁਤ ਰਿਣੀ ਹਨ।